sidhu ਇੰਪਲੀਮੈਂਟ ਦੀਆਂ ਤਵੀਆਂ, ਹਾਈਡ੍ਰੋਲਿਕ ਤਵੀਆਂ,
ਕਿਹੜੇ ਆ? ਲੇਜ਼ਰ, ਲੇਜ਼ਰ ਹੈ ਹਨਾ?
ਅਠਾਈ ਡਿਸਕਾਂ ਹਾਈਡ੍ਰੋਲਿਕ ਨੇ, ਕਿੰਨੀਆਂ ਹੈਵੀ ਬਣਾਈਆਂ ਗਈਆਂ ਨੇ। ਇਹਨਾਂ ਦੀ ਕੀਮਤ ਆ ਤਿੰਨ ਲੱਖ ਸਤਾਨਵੇਂ ਹਜ਼ਾਰ ਡਿਸਕਾਊਂਟ ਕਰਕੇ। ਇੱਧਰ ਦੇਖ ਰਹੇ ਹੋ ਤਵੀਆਂ ਇੱਕ ਵੱਖਰੇ ਤਰੀਕੇ ਦੀਆਂ, ਸਾਰੇ ਮੇਲੇ ਤੋਂ ਇਹ ਵੱਖਰੇ ਤਰੀਕੇ ਦੀਆਂ ਤਵੀਆਂ ਬਣੀਆਂ ਨੇ। ਕਿਸਾਨ ਵੀਰਾਂ ਦੀ ਖਿੱਚ ਦਾ ਕੇਂਦਰ ਬਣੀਆਂ ਨੇ ਇਹ ਤਵੀਆਂ। ਤੁਸੀਂ ਦੇਖ ਰਹੇ ਹੋ ਇੱਕ ਵੱਖਰੇ ਤਰੀਕੇ ਨਾਲ ਬਣਾਈਆਂ ਗਈਆਂ ਨੇ ਇਹ। ਇਹ ਵੀ ਹਾਈਡ੍ਰੋਲਿਕ ਤਵੀਆਂ ਨੇ, ਜਿਨ੍ਹਾਂ ਦੀ ਕੀਮਤ ਆ ਗਈ ਦੋ ਲੱਖ ਪਚਾਨਵੇਂ ਹਜ਼ਾਰ, ਦਸ ਹਜ਼ਾਰ ਰੁਪਈਆ ਡਿਸਕਾਊਂਟ, ਦੋ ਲੱਖ ਪਚਾਸੀ ਹਜ਼ਾਰ ਦੀ। ਜਿਹਨੂੰ ਪੈਂਹਠ ਹਾਰਸ ਪਾਵਰ ਦਾ ਟਰੈਕਟਰ ਖਿੱਚ ਸਕਦਾ, ਫੋਰ ਬਾਈ ਫੋਰ, ਸਿਰਫ ਤੇ ਸਿਰਫ ਫੋਰ ਬਾਈ ਫੋਰ।
ਲਓ ਬਈ, ਆਟਾ ਚੱਕੀਆਂ ਰਹਿ ਗਈਆਂ ਨੇ ਚਾਰ ਮੇਰੇ ਵੀਰੋ। ਡੇਢ ਸੌ ਆਟਾ ਚੱਕੀ ਲਿਆਂਦੀ ਸੀ, ਚਾਰ ਆਟਾ ਚੱਕੀਆਂ ਜਿਹੜੀਆਂ ਪੀਹਣ ਵਾਲੀਆਂ ਬਿਲਕੁਲ ਰਹਿ ਗਈਆਂ ਨੇ।
ਪਲੋ ਹਲ, ਜਿਹਦੀ ਕੀਮਤ ਆ ਵੀਹ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਡਿਸਕਾਊਂਟ, ਅਠਾਰਾਂ ਹਜ਼ਾਰ ਦਾ ਦਿੱਤਾ ਜਾਊਗਾ।
ਕਿਸਾਨ ਭਰਾਵਾਂ ਨੂੰ ਬੇਨਤੀ ਆ ਬਈ ਇਹ ਫ੍ਰੀ ਦੇ ਵਿੱਚ ਦਿੱਤੀਆਂ ਜਾ ਰਹੀਆਂ। ਕਿਸਾਨ ਭਾਜੀ, ਜਿੰਨੇ ਕਿਸਾਨ ਵੀਰ ਪਹੁੰਚ ਰਹੇ ਨੇ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਟਾ ਚੱਕੀਆਂ ਜਿਹੜੀਆਂ ਉਹ ਸਿਰਫ ਆਪਣੇ ਕੋਲ ਚਾਰ ਰਹਿ ਗਈਆਂ ਡੇਢ ਸੌ ਦੇ ਵਿੱਚੋਂ, ਉਹ ਕਿਸਾਨਾਂ ਦੇ ਘਰੇ ਬਿਲਕੁਲ ਮੁਫਤ ਪਹੁੰਚ ਚੁੱਕੀਆਂ।
ਵੀਹ ਡਿਸਕਾਂ, ਬਿਆਸੀ ਹਜ਼ਾਰ ਕੀਮਤ, ਪੰਜ ਹਜ਼ਾਰ ਰੁਪਇਆ ਡਿਸਕਾਊਂਟ। ਇਹਨੂੰ ਸੱਠ ਐਚ ਪੀ ਦਾ ਫੋਰ ਬਾਈ ਫੋਰ ਟਰੈਕਟਰ ਖਿੱਚੂਗਾ।
ਚੱਕੀ ਜਿਹੜੀ ਆ ਤੋਹਫੇ ਦੇ ਰੂਪ ਦੇ ਵਿੱਚ ਨਾਲ ਦਿੱਤੀ ਜਾ ਰਹੀ ਆ। ਵੱਡੀਆਂ ਆਫਰ ਕੀ ਵੱਢਣ ਵਾਲੀ ਜਿਹੜੀ ਮਸ਼ੀਨ ਆ, ਉੱਤੇ ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਆ ਤੇ ਨਾਲ ਵੀਹ ਹਜ਼ਾਰ
ਸਾਧੂ ਸਿੰਘ ਇੰਪਲੀਮੈਂਟ ਸੰਗਰੀਆਂ ਰਾਜਸਥਾਨ ਦੇ ਵਿੱਚੋਂ ਇਹ ਸੰਦ ਮਸ਼ੀਨਰੀ ਸਟੋਰ ਵਾਲੇ ਲੈ ਕੇ ਆਏ ਨੇ। ਇਹ ਜਿੰਦਰਾ ਗਾ, weight ਆ ਦੋ ਕੁਇੰਟਲ ਪੈਂਤੀ ਕਿਲੋ, ਪੈਂਤੀ ਹਜ਼ਾਰ ਰੁਪਏ ਦੀ ਕੀਮਤ ਰੱਖੀ ਗਈ ਆ। ਤੁਸੀਂ ਦੇਖ ਰਹੇ ਹੋ ਕਿੰਨਾ ਹੈਵੀ ਆ।
ਭਾਈ ਦੀ ਜੈ ਬਈ, ਚੱਕ ਲਓ, ਚੱਕ ਲਓ ਰੱਬ ਦਾ ਨਾਮ ਲੈ ਕੇ, ਚੱਕ ਲਓ ਰੱਬ ਦਾ ਨਾਮ ਲੈ ਕੇ,
ਇੱਕ ਇਹ ਰਾਜਸਥਾਨੀਆਂ ਦਾ ਕਰਾਹ ਹੈਗਾ, ਤੁਸੀਂ ਕਰਾਹ ਦੇਖ ਰਹੇ ਹੋ।
ਲਾਤੀਆਂ ਜੀ ਵੱਡੀਆਂ ਡੀਲਾਂ, ਲੈ ਲਓ ਫਾਇਦੇ ਮੇਰੇ ਕਿਸਾਨ ਵੀਰ।
ਬਿਆਲੀ ਹਜ਼ਾਰ ਰੁਪਈਆ ਕੀਮਤ, ਦੋ ਹਜ਼ਾਰ ਡਿਸਕਾਊਂਟ, ਚਾਲੀ ਹਜ਼ਾਰ ਦਾ ਦਿੱਤਾ। ਦੋ ਕੁਇੰਟਲ ਪੰਜਾਹ ਕਿਲੋ weight ਹੈ ਇਸਦਾ।
ਟੋਟਾ ਹਲ ਤੁਸੀਂ ਦੇਖ ਰਹੇ ਹੋ, ਇਹ ਵੀ ਰਾਜਸਥਾਨੀ ਨੇ। ਅੱਜ ਰਾਜਸਥਾਨੀ ਹਲ ਹੀ ਦਿਖਾਵਾਂਗੇ ਸਾਰੀ ਮਸ਼ੀਨਰੀ, ਜਿਹਦੀ weight ਆ ਤਿੰਨ ਕਿਲੋ, ਤਿੰਨ ਕੁਇੰਟਲ ਪੈਂਹਠ ਕਿਲੋ, ਪੰਤਾਲੀ ਹਜ਼ਾਰ ਰੁਪਇਆ ਕੀਮਤ ਆ ਗਈ।
ਹੀਰੋ ਆ ਬਾਈ ਇਹ, ਹੀਰੋ ਆ ਇਹ ਪਾਵਰ ਹੈਰੋ ਕਹਿੰਦੇ ਉਹ। ਬੜੀ ਆ ਪਾਵਰ ਹੈਰੋ ਆ, ਪੂਰੀ ਪਾਵਰ ਆ, ਨਜ਼ਾਰੇ ਵਾਲੀ ਚੀਜ਼ ਆ। ਇਹ ਤੇ ਵੀ ਵੱਡੀਆਂ ਡੀਲਾਂ ਲਾਤੀਆਂ, ਵੱਡੀਆਂ ਆਫਰਾਂ ਹਰ ਇੱਕ ਚੀਜ਼ ਤੇ ਆ।
ਇਹ ਜਿਹੜੇ ਤੁਸੀਂ ਹਲ ਦੇਖ ਰਹੇ ਹੋ ਸਭ ਰਾਜਸਥਾਨੀ ਨੇ।
ਪੰਜਾਹ ਹਜ਼ਾਰ ਦੀ ਛੋਟ ਲਾਤੀ ਜੀ
ਚਾਲੀ ਪਰਸੈਂਟ ਸਬਸਿਡੀ ਹੈ ਇਸ ਹਲਾਂ ਦੇ ਉੱਤੇ।
ਮੁੜ ਕੇ ਨਹੀਂ ਸੱਜਣਾ
ਟੋਆ ਹਲ ਨੇ, weight ਆ ਚਾਰ ਕੁਇੰਟਲ ਵੀਹ ਕਿਲੋ, ਪਚਵੰਜਾ ਹਜ਼ਾਰ ਰੁਪਇਆ ਕੀਮਤ ਆ, ਸਬਸਿਡੀ ਚਾਲੀ ਹਜ਼ਾਰ। ਜੇ ਕਿਸੇ ਕਿਸਾਨ ਵੀਰ ਨੇ ਲੈਣਾ ਹੋਵੇ ਤਾਂ ਲੈ ਸਕਦਾ।
ਵੀਰਾਂ ਨੂੰ ਬੇਨਤੀ ਆ ਬਈ ਖੁੱਲੀਆਂ ਵੱਡੀਆਂ ਆਫਰਾਂ ਆ, ਇਹ ਆਫਰਾਂ ਦੇ ਆਨੰਦ ਲੈ ਲਓ ਬਾਈ ਜੀ। ਇਹ ਆਫਰਾਂ ਮੁੜ ਕੇ ਨਹੀਂ ਲੱਭਣੀਆਂ। ਮੇਲਾ ਦੋ
ਦੋ ਪਚਾਨਵੇਂ weight ਆ, ਪੈਂਤੀ ਹਜ਼ਾਰ ਕੀਮਤ ਆ।
ਨਜ਼ਾਰੇ ਵੀ ਮੇਲਾ ਦੋ ਘੜੀਆਂ।
ਗਿਆਰਾਂ ਹਲ ਨੇ ਜੀ ਇਹ। ਉਸ ਤੋਂ ਬਾਅਦ ਆ ਗਏ ਫੇਰ ਗਿਆਰਾਂ ਹਲ ਆ, ਜਿਨ੍ਹਾਂ ਦਾ ਦੋ ਨੱਬੇ weight ਆ, ਛੱਤੀ ਹਜ਼ਾਰ ਰੁਪਇਆ ਕੀਮਤ ਆ। ਇਹ ਸਭ ਰਾਜਸਥਾਨੀ ਤਰੀਕੇ ਨਾਲ ਬਣੇ ਹੋਏ ਨੇ, ਰਾਜਸਥਾਨ ਦੇ ਸੰਗਰੀਆਂ ਮੰਡੀ ਦੇ ਆ। ਗਿਆਰਾਂ ਹਲ, weight ਦੋ ਕੁਇੰਟਲ ਅੱਸੀ ਕਿਲੋ, ਤੇਤੀ ਹਜ਼ਾਰ ਰੁਪਇਆ ਕੀਮਤ। ਜਿਉਂ-ਜਿਉਂ weight ਘਟਦਾ ਤੇ weight ਵੱਧਦਾ, ਕੀਮਤ ਵੱਧਦੀ ਹੈਗੀ। ਤੇਰਾਂ ਹਲ ਦੇਖ ਰਹੇ ਹੋ ਤੁਸੀਂ, ਜਿਨ੍ਹਾਂ ਦਾ ਚਾਰ ਕੁਇੰਟਲ weight ਆ ਤੇ ਕੀਮਤ ਆ ਪੰਜਾਹ ਹਜ਼ਾਰ ਰੁਪਇਆ। ਬਹੁਤ ਹੈਵੀ ਨੇ ਇਹ। ਚੌਦਾਂ ਹਲ ਨੇ ਜੀ ਇਹ। ਉਸ ਤੋਂ ਬਾਅਦ ਆ ਜੋ ਪੰਦਰਾਂ ਹਲ ਨੇ, ਉਹਨਾਂ ਦਾ weight ਆ ਚਾਰ ਕੁਇੰਟਲ ਚਾਲੀ ਕਿਲੋ, ਪਚਵੰਜਾ ਹਜ਼ਾਰ ਕੀਮਤ ਆ। ਚਾਲੀ ਕਿਲੋ weight ਵੱਧ ਗਿਆ ਤੇ ਪੰਜ ਹਜ਼ਾਰ ਰੁਪਇਆ ਕੀਮਤ ਵੱਧ ਗਈ।
ਚੜ ਜਾਵੇ ਆ ਤਾਂ ਵੱਡੀਆਂ ਮਸ਼ੀਨਾਂ 'ਚ ਖੇਡਣ ਡਿਆ ਕਿਸਾਨ, ਕਹਿੰਦਾ ਪੈਦਲ ਤੁਰਿਆ ਜਾਂਦਾ, ਕਹਿੰਦਾ ਸਾਈਕਲ ਚੜ ਜਾਵੇ।
ਉਸ ਤੋਂ ਬਾਅਦ ਫੇਰ ਪੰਦਰਾਂ ਹਲ ਨੇ, ਚਾਲੀ ਚਾਰ ਕੁਇੰਟਲ ਸੱਠ ਕਿਲੋ weight ਆ, ਜਿਹਦਾ ਰੇਟ ਆ ਸੱਠ ਹਜ਼ਾਰ ਰੁਪਇਆ। ਉਸ ਤੋਂ ਬਾਅਦ ਆ ਗਏ ਸਤਾਰਾਂ ਹਲ।
ਇਹ ਹਾਲ ਨਹੀਂ ਪੁੱਛਦਾ ਬੇਬੇ ਨੂੰ, ਇਹ ਘਰ ਵਾਲੀ ਦੇ ਵੱਲੋਂ ਬਸ ਫਿਰ ਪਿਆਰ ਭਾਲਦਾ ਏ ਤੇ ਸਾਰੀ ਉਮਰ ਹੀ ਭਾਲ ਨਹੀਂ ਸੁਪਨਿਆਂ ਮੁੱਕਦੀ ਬੰਦੇ ਦੀ।
ਸਤਾਰਾਂ ਹਲ, ਛੇ ਕੁਇੰਟਲ ਚਾਲੀ ਕਿਲੋ weight ਆ, ਦੀ ਕੀਮਤ ਆ ਤਿਰਾਸੀ ਹਜ਼ਾਰ ਰੁਪਇਆ, ਤੁਸੀਂ ਦੇਖ ਰਹੇ ਹੋ।
ਅੱਧ ਸਮੇਂ ਵਿੱਚ ਫੇਰ ਉਹ ਬੰਦੇ ਚਾਰ ਭਾਲਦਾ ਏ, ਅੱਧ ਸਮੇਂ ਵਿੱਚ ਫੇਰ ਉਹ ਬੰਦੇ ਚਾਰ ਭਾਲਦਾ ਏ। ਕਿ ਮੇਲਾ ਦੋ ਬਾਰ-ਬਾਰ ਨਹੀਂ ਆਉਣਾ ਮੇਲਾ ਦੋ ਘੜੀਆਂ।
ਹਾਈਡ੍ਰੋਲਿਕ ਹਲ ਆ ਗਏ, ਸਤਾਰਾਂ ਹਲ, ਜਿਨ੍ਹਾਂ ਦਾ weight ਆ ਬਹੁਤ ਜ਼ਿਆਦਾ weight ਆ, ਅੱਠ ਕੁਇੰਟਲ ਪੱਚੀ ਕਿਲੋ, ਇੱਕ ਲੱਖ ਵੀਹ ਹਜ਼ਾਰ ਕੀਮਤ ਆ ਗਈ।
ਡੇਢ ਸੌ ਆਟਾ ਚੱਕੀ ਮੰਗਾਈ ਸੀ।
ਇਹ ਸੀ ਇੱਕ ਪੂਰੇ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣੇ ਹੋਏ ਸੀ ਇਹ ਹਲ। ਰਾਜਸਥਾਨ ਸੰਗਰੀਆ ਮੰਡੀ ਤੋਂ ਆਏ ਹੋਏ ਨੇ ਸਾਧੂ ਰੇ।
ਤੇ ਚਾਰ ਆਟਾ ਚੱਕੀਆਂ ਰਹਿ ਗਈਆਂ ਬਾਈ ਜੀ। ਲੈ ਲਓ ਫਾਇਦੇ, ਲੁੱਟ ਲਓ ਨਜ਼ਾਰੇ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ ਬਾਈ ਜੀ। ਸ਼ਕਤੀਮਾਨ ਕੰਪਨੀ ਦੇ ਵੱਲੋਂ ਫ੍ਰੀ ਆਫ ਕਾਸਟ ਜਿਹੜੀ
ਬਹੁਤ ਹੈਵੀ ਮਸ਼ੀਨਰੀ ਬਣਾਈ ਗਈ ਹੈ ਇਹਨਾਂ ਵੱਲੋਂ।
ਸੋਲਾਂ ਹਜ਼ਾਰ ਰੁਪਏ ਦੀ ਆਟਾ ਚੱਕੀ
ਇਹ ਆਪਣੇ ਮਿੱਤਰ ਗਏ। ਕਨੋਪੀਆਂ ਦੇਖੋ ਜੀ, ਜਿਹਦੀ ਕੀਮਤ ਆ ਚਾਰ ਲੱਖ ਸੱਠ ਹਜ਼ਾਰ ਰੁਪਈਆ।
ਜਿਹੜਾ ਫੋਨ ਬੰਦ ਹੋ ਗਿਆ, ਉਹ ਜਿਹੜਾ ਮੇਰਾ ਵੀਰ ਸ਼ਕਤੀਮਾਨ।
ਛੱਤੀ ਕਿਲੋ ਵਾਟ ਦੀ।
ਲੈ ਵੀ ਇੱਕ ਮਨਿੰਦਰ ਬੁੱਟਰ ਤੇ ਇੱਕ ਅਸ਼ਰ ਬੁੱਟਰ ਹੈ, ਸਿੰਗਰਾਂ ਵਾਲਾ ਨਾਮ ਰੱਖਤਾ ਮਨਿੰਦਰ ਬੁੱਟਰ ਸਾਹਿਬ। ਬੰਦਾ ਆ ਗਿਆ ਕਿ ਨਹੀਂ? ਅਸ਼ਰ ਬੁੱਟਰ ਮੇਰਾ ਵੀਰ। ਲਓ ਜੀ, ਜ਼ਰੂਰੀ ਅਨਾਉਂਸਮੈਂਟ ਆ, ਬਚਦਾ ਨਹੀਂ। ਸੋ ਵੱਡੀਆਂ ਆਫਰਾਂ, ਵੱਡੀਆਂ ਡੀਲਾਂ, ਪਾਵਰ ਹੀਰੋ ਬਿਲਕੁਲ ਆਪਣੇ ਕੋਲ ਅਵੇਲੇਬਲ ਹੈ ਜੀ। ਪਾਵਰ ਹੀਰੋ ਬਿਲਕੁਲ ਆਪਣੇ ਕੋਲ ਅਵੇਲੇਬਲ ਆ। ਪਲਾਂਟਰ, ਜਿਹੜੀ ਬੀਜ ਬੀਜਣ ਵਾਲੀ ਮਸ਼ੀਨ ਆ, ਉੱਤੇ ਚਾਲੀ ਹਜ਼ਾਰ ਰੁਪਏ ਦਾ ਡਿਸਕਾਊਂਟ।
ਰੇਡੀਏਟਰ ਇਧਰ ਹੈ।
ਦਾ ਡਿਸਕਾਊਂਟ ਹੈ ਤੇ ਵੀਹ ਹਜ਼ਾਰ ਰੁਪਏ ਦੀ ਜਿਹੜੀ ਨਾਲ ਆਪਾਂ ਕਿੱਟ ਫਰੀ ਦੇ ਦੇਣੀ ਆ। ਅੱਜ ਵੱਡੀਆਂ ਆਫਰਾਂ ਜਿਹੜੀਆਂ ਸ਼ਕਤੀਮਾਨ ਵੱਲੋਂ ਹੀ ਮਿਲਣੀਆਂ, ਸ਼ਕਤੀਮਾਨ ਤੋਂ ਵੱਡੀਆਂ ਆਫਰਾਂ ਮਿਲਣੀਆਂ ਜੀ। ਔਰ ਸਵੇਰ ਤੱਕ ਜਿਹੜਾ ਬ੍ਰੌਡਕਾਸਟਰ ਆ, ਇਹਦਾ ਰੇਟ ਜਿਹੜਾ ਪੰਜਾਹ ਬਵੰਜਾ ਹਜ਼ਾਰ ਸੀਗਾ, ਉਹ ਰਹਿ ਗਿਆ ਸਿਰਫ ਸੰਤਾਲੀ ਹਜ਼ਾਰ। ਲੁੱਟ ਲਓ ਮੇਲਾ, ਲੁੱਟ ਲਓ ਮੇਲਾ ਤੇ ਲੈ ਜਾਓ ਕਿਸਾਨ ਭਰਾਵੋ, ਮੇਲਾ ਲੁੱਟ ਕੇ ਲੈ ਜਾਓ। ਕੋਈ ਵੀ ਰੂਟਾਵੀਟਰ ਖਰੀਦਦੇ ਹੋ, ਉੱਥੇ ਤੁਹਾਨੂੰ ਆਟੇ ਵਾਲੀ ਚੱਕੀ ਔਰ ਇੱਕ ਖਿੱਚ ਦਾ ਕੇਂਦਰ, ਗੰਨੇ ਵਾਲੀ ਜਿਹੜੀ ਮਸ਼ੀਨ ਹੈ, ਗੰਨੇ ਵੱਢਣ। ਕਿਸਾਨ ਵੀਰੋ, ਕਿਸਾਨੀ ਦੇ ਜਵਾਨੀ
ਮਹਿੰਦਰਾ ਦੋ ਸਿਲੰਡਰ ਇੰਜਨ ਦੇ ਨਾਲ।
ਅਸੀਂ ਤਾਂ ਹੀ ਲਾਈਆਂ, ਕਿਸਾਨੀ ਤੇ ਜਵਾਨੀ ਦੋਨੇ ਜਿੰਦਾਬਾਦ ਰਹਿਣੀਆਂ ਚਾਹੀਦੀਆਂ। ਵੱਡੀ ਰਕਸ਼ਕ ਸਪਰੇਅ ਪੰਪ ਛੇ ਸੌ ਲੀਟਰ ਦੀ ਵੀਹ ਹਜ਼ਾਰ ਦੇ ਵਿੱਚ ਵਿੱਚ ਇੱਥੇ ਆਫਰਾਂ ਲੱਗੀਆਂ ਜੀ, ਵੱਡੀਆਂ ਆਫਰਾਂ ਲੱਗ ਗਈਆਂ ਨੇ ਰਕਸ਼ਕ ਸਪਰੇਅ ਪੰਪ ਤੇ। ਤੇ ਰਾਉਂਡ ਬੇਲਰ ਇੱਥੇ ਵੀ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਲੈਸ ਲਾਤੀ ਆ ਜੀ। ਪੰਜਾਹ ਹਜ਼ਾਰ ਰੁਪਏ ਦੀ ਲੈਸ ਜਿਹੜੀ ਆ ਰਾਉਂਡ ਬੇਲਰ ਤੇ ਲਾਤੀ ਆ ਬਾਈ। ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਮਾਨਸਾ ਵਾਲਿਓ, ਟੀਐਮਆਰ ਤੇ ਬਹੁਤ ਵੱਡੀਆਂ ਆਫਰਾਂ ਜਿਹੜੀਆਂ ਲਾਤੀਆਂ ਲੈਸ ਰੇਟ ਤੇ, ਮੁਫਤ ਦੇ ਭਾਅ ਜਿਹੜੀ ਅੱਜ ਮਸ਼ੀਨਰੀ ਤੁਸੀਂ ਆਪਦੇ ਘਰਾਂ ਨੂੰ ਲੈ ਜਾਓ। ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ, ਮਸ਼ੀਨਰੀ ਦੀ ਕੁਆਲਿਟੀ ਇੱਕ ਨੰਬਰ ਦੀ ਹੈ, ਇਹਦੇ ਨਾਲ ਕੋਈ ਸਮਝੌਤਾ ਨਹੀਂ। ਵੱਡੀਆਂ ਆਫਰਾਂ ਜਿਹੜੀਆਂ ਅੱਜ ਸ਼ਕਤੀਮਾਨ ਕੰਪਨੀ ਦੇ ਵੱਲੋਂ ਜਿਹੜੀ ਲਾਤੀਆਂ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਲੈ ਕੇ ਜਾਓ ਜੀ। ਸੋਲਾਂ ਹਜ਼ਾਰ ਰੁਪਏ ਦੀ ਆਟਾ ਚੱਕੀ ਕਿਸਾਨ ਭਰਾਵਾਂ ਲਈ ਬਿਲਕੁਲ ਮੁਫਤ ਆ, ਜਿਹੜੇ ਕਿਸਾਨ ਭਰਾ ਸਾਡੇ ਕੋਲ ਪਹੁੰਚ ਰਹੇ ਆ। ਆਟੇ ਵਾਲੀ ਚੱਕੀ ਸੋਲਾਂ ਹਜ਼ਾਰ ਰੁਪਏ ਦੀ ਬਿਲਕੁਲ ਮੁਫਤ ਹੈ ਜੀ। ਇੱਕ ਰੁਪਈਆ ਦੀ ਕੀਮਤ ਅਸੀਂ ਨਹੀਂ ਲਵਾਂਗੇ।
ਸਰਪੇ ਡਰਮ।
ਤੁਸੀਂ ਕੋਈ ਵੀ ਰੂਟਾਵੀਟਰ ਖਰੀਦਦੇ ਹੋ, ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਆ ਸ਼ੌਪ ਆਟੇ ਵਾਲੀ ਚੱਕੀ ਬਿਲਕੁਲ।
ਇੱਕ ਹਜ਼ਾਰ ਲੀਟਰ ਦਾ।
ਤਿੰਨ ਸੌ ਮੀਟਰ ਪਾਈਪ ਦੇ ਨਾਲ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਕੀਮਤ ਹੈ, ਜਿਹੜਾ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਦਿੱਤਾ ਜਾਊਗਾ। ਮੇਲੇ ਤੇ ਆਫਰ ਚੱਲਦੀ ਹੈ।
ਸੋ ਕਿਸਾਨ ਵੀਰਾਂ ਲਈ ਖੁਸ਼ੀ ਵਾਲੀ ਗੱਲ ਹੈ ਜੀ, ਜਿਹੜੇ ਸਾਡੇ ਕੋਲ ਪਹੁੰਚ ਰਹੇ ਨੇ ਕਿਸਾਨ ਭਰਾ, ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ। ਆਟੇ ਵਾਲੀ ਚੱਕੀ ਬਿਲਕੁਲ ਮੁਫਤ ਆ। ਰੂਟਾਵੀਟਰ ਖਰੀਦੋ, ਬਿਲਕੁਲ ਮੁਫਤ। ਸੋਲਾਂ ਹਜ਼ਾਰ ਦੀ ਆਟੇ ਵਾਲੀ ਚੱਕੀ ਤੇ ਦਸ ਹਜ਼ਾਰ ਦੀ ਛੋਟ। ਨਟਰਾਜ ਕੰਪਨੀ ਦੀ ਆਟੇ ਵਾਲੀ ਚੱਕੀ ਆ, ਕੰਪਨੀ ਦੀ ਚੱਕੀ ਆ, ਐ ਨਹੀਂ ਵੀ ਇਹ ਦੇਸੀ ਦੇਵਾਂਗੇ।
ਪੰਦਰਾਂ ਸੌ ਲੀਟਰ ਦਾ Sarpi pump ਤਿੰਨ ਸੌ ਮੀਟਰ ਪਾਈਪ ਦੇ ਨਾਲ ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਆ, ਜਿਹਦਾ ਡਿਸਕਾਊਂਟ ਕਰਕੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਦਾ ਦਿੱਤਾ ਜਾਊਗਾ। ਸਿਰਫ ਮੇਲੇ ਤੇ ਡਿਸਕਾਊਂਟ ਹੈ ਇਹ।
ਹਾਂਜੀ ਜਨਾਬ, ਠੀਕ ਹੋ ਜੀ? ਬਿਲਕੁਲ ਜੀ, ਸਲਾਮ ਅਲੈਕੁਮ। ਠੀਕ ਹੋ? ਬਸ ਸ਼ੁਕਰ ਹੈ ਅੱਲਾਹ ਦਾ ਕਿ ਕਿਸਾਨ ਭਰਾ ਸਾਡੇ ਕੋਲ ਪਹੁੰਚ ਰਹੇ ਆ ਤੇ ਕਿਸਾਨ ਵੀਰਾਂ ਲਈ ਆਟੇ ਵਾਲੀ ਚੱਕੀ ਬਿਲਕੁਲ ਮੁਫਤ ਹੈ ਜੀ, ਜਿਹੜੇ ਸਾਡੇ ਕਿਸਾਨ ਭਰਾ ਪਹੁੰਚ ਰਹੇ ਆ। ਅੱਜ ਇਹ ਵੱਡੀਆਂ ਖੁਸ਼ੀ ਵਾਲੀਆਂ ਜਿਹੜੀਆਂ ਡੀਲਾਂ ਹੋ ਰਹੀਆਂ ਨੇ, ਇਹਨੂੰ ਡੀਲ ਕਰੋ ਜੀ। ਆਓ ਇੱਧਰ ਦੀ ਆਓ,
ਇੱਕ ਹਜ਼ਾਰ ਲੀਟਰ ਸਪਰੇਅ ਪੰਪ,
ਬਾਈ ਜੀ ਨੂੰ ਮਿਲੋ ਜੀ। ਸ਼ਕਤੀਮਾਨ, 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 ਬੱਚੇ ਬੱਚੇ ਦੀ ਜ਼ਬਾਨ, ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀਮਾਨ।
Sekhon industry,
ਕਿਸਾਨ ਕਹੇਗਾ ਸ਼ਕਤੀਮਾਨ, ਕਿਉਂਕਿ ਵੱਡੀਆਂ ਡੀਲਾਂ ਨੇ ਜੀ।
T D industry. ਜਿਹੜੇ ਕਿ ਪਹਿਲਾਂ ਆਪਣੇ ਕਣਕ ਜਾਂ ਝੋਨੇ ਦੇ ਬੂਟੇ ਪੱਟ ਦਿੰਦੇ ਸੀ, ਟਾਇਰ ਓਪਨ ਸੀ, ਇਹ ਟਾਇਰ ਹੁਣ ਬੰਦ ਕਰਕੇ ਨਵੀਂ ਤਕਨੀਕ ਦੇ ਵਿੱਚ ਆ ਗਏ।
ਪਹਿਲਾਂ ਆਪ ਵਰਤੋ, ਫੇਰ ਲੋਕਾਂ ਨੂੰ ਦੱਸੋ ਕਿ ਭਾਈ ਚੀਜ਼ ਚੰਗੀ ਹੈ ਕਿ ਮਾੜੀ, ਕਿਉਂਕਿ ਇੱਕ ਹੱਥ ਨਾਲ ਨਹੀਂ ਵੱਜਦੀ ਤਾੜੀ।
Sarpi pump ਦੇਖ ਰਹੇ ਹੋ ਤੁਸੀਂ,
ਬਿਲਕੁਲ ਫ੍ਰੀ ਹੈ ਜੀ,
ਡਰੋਨ ਸਪਰੇਅ ਪੰਪ।
ਸਾਡੇ ਕੋਲ ਪਹੁੰਚੋ। ਨਟਰਾਜ ਕੰਪਨੀ ਦੀ ਸੋਲਾਂ ਹਜ਼ਾਰ ਰੁਪਏ ਦੀ ਆਟਾ ਚੱਕੀ ਬਿਲਕੁਲ ਮੁਫਤ ਲੈ ਕੇ ਜਾਓ ਜੀ, ਕੋਈ ਪੈਸਾ ਨਹੀਂ ਕਿਸਾਨ ਵੀਰਾਂ ਤੋਂ, ਕੋਈ ਪੈਸਾ
ਇੱਕ ਵੱਖਰੀ ਤਕਨੀਕ ਦੇ ਸੰਦ ਬਣਾਏ ਗਏ ਨੇ ਇਸ ਮੇਲੇ ਤੇ, ਤੁਸੀਂ ਦੇਖ ਰਹੇ ਹੋ।
ਕੋਈ ਵੀ ਰੂਟਾਵੀਟਰ ਖਰੀਦਿਓ ਤੇ ਬਿਲਕੁਲ ਫ੍ਰੀ ਹੈ।
ਇਹ ਵੀ ਛੇ ਸੌ ਲੀਟਰ ਦਾ ਸਪਰੇਅ ਪੰਪ ਬਣਾਇਆ ਗਿਆ।
ਕਿਸਾਨ ਭਰਾਵੋ, ਅੱਜ ਵੱਡੀਆਂ ਡੀਲਾਂ ਜਿਹੜੀਆਂ ਉਹ ਤੁਹਾਨੂੰ ਮਿਲ ਰਹੀਆਂ ਨੇ। ਇਹ ਜਿਹੜੀਆਂ ਡੀਲਾਂ ਕੱਲ੍ਹ ਨੂੰ ਵੀ ਪੈਣੀਆਂ। ਡੀਐਮਆਰ ਸ਼ਕਤੀਮਾਨ ਨੂੰ ਘੁੰਮਣ ਵਾਲੀ ਮਸ਼ੀਨ, ਸਾਡੇ ਮਾਨਸਾ ਵਾਲੇ ਵੀਰੋ, ਇਹ ਵੀ ਜਿਹੜੀ ਆ ਵੱਡੀਆਂ ਆਫਰਾਂ ਤੇ ਲਾਤੀ ਆ। ਸੋ ਕਿਸੇ ਵੀ ਵੀਰ ਨੂੰ ਵੱਡੀਆਂ ਮਸ਼ੀਨਾਂ ਦੀ ਲੋੜ ਹੋਵੇ ਤੇ ਸ਼ਕਤੀਮਾਨ ਕੋਲ ਆਓ।
ਜਿਹੜੇ ਵੀਰ ਆਪਣੇ ਬੱਚਿਆਂ ਨੂੰ ਮੇਲਾ ਦਿਖਾਉਣ ਲੈ ਕੇ ਆਏ ਨੇ, ਬਹੁਤ ਵਧੀਆ ਉਪਰਾਲਾ ਗਾ ਇਹ ਉਹਨਾਂ ਲਈ, ਤਾਂ ਜੋ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ।
ਟੀਐਮਆਰ ਪੱਠਿਆਂ ਵਾਲੀ ਮਸ਼ੀਨ, ਇਹ ਟੀਐਮਆਰ ਹੈ ਜੀ, ਪੱਠਿਆਂ ਵਾਲੀ ਮਸ਼ੀਨ ਹੈ ਸਰਦਾਰ ਸਾਹਿਬ, ਟੀਐਮਆਰ।
ਕੋਟਲਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਕਿਸਾਨੀ ਮੇਲੇ ਤੇ ਪੰਜਾਬ ਯੂਨੀਵਰਸਿਟੀ
ਇਹ ਇਹਨਾਂ ਦਾ Lajer craa ਪੰਦਰਾਂ ਸੌ ਟੀ ਆਰ ਐਫ।
ਮਾਨਸਾ ਵਾਲਿਓ, ਭਰਾਵਾਂ ਦਾ ਡੀਲ।
ਯੂਨੀਵਰਸਿਟੀ ਦੇ ਵਿੱਚ ਕਿਸਾਨੀ ਮੇਲੇ ਤੇ ਆਏ ਹੋਏ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰ ਦਸ਼ਮੇਸ਼ ਗਰੁੱਪ ਆਫ ਮਲੇਰਕੋਟਲਾ ਦੇ ਸਟਾਲ ਤੇ ਆਓ ਤੇ ਆਪਣੀ ਸਾਡੀ ਟੀਮ ਦੇ ਨਾਲ ਆਪਣੇ ਸਵਾਲਾਂ ਨੂੰ ਸਾਂਝਾ ਕਰੋ ਤੇ ਸਾਡੀ ਮਸ਼ੀਨਾਂ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਓ। ਦਸ਼ਮੇਸ਼ ਗਰੁੱਪ ਆਫ ਮਲੇਰਕੋਟਲਾ ਤੁਹਾਡਾ ਸਾਰਿਆਂ ਦਾ welcome ਕਰਦਾ ਹੈ ਤੇ ਸਵਾਗਤ ਕਰਦਾ ਹੈ।
ਲਓ ਜੀ, ਪੁਰਾਣੇ ਯਾਰ ਇੱਕ ਦੂਜੇ ਨੂੰ ਮਿਲਦੇ ਹੋਏ ਗੱਲ ਬੱਕਰੀ ਪੈ ਗਈ ਮਨ ਕੰਪਨੀ ਤੋਂ। ਇਹ ਕਿਸਾਨਾਂ ਦੀ ਕਿਸਾਨੀ ਲਈ, ਜਵਾਨਾਂ ਦੀ ਜਵਾਨੀ ਲਈ ਵੱਡੀਆਂ ਡੀਲਾਂ ਦੇ ਰਹੇ ਆ ਜੀ।
ਇਹ computer craa ਜੋ ਕਿ ਇੱਕ ਬਾਹਰਲੀ ਤਕਨੀਕ ਦੇ ਨਾਲ ਬਣਾਇਆ ਗਿਆ,
ਪੰਜਾਹ ਪੰਜਾਹ ਹਜ਼ਾਰ ਤੱਕ ਦੀਆਂ ਜਿਹੜੀਆਂ ਉਹ ਡੀਲਾਂ ਦੇਤੀਆਂ। ਰਾਊਂਡ ਬੇਲਰ ਤੇ ਜਿਹੜੀ ਪੰਜਾਹ ਹਜ਼ਾਰ ਦੀ ਬਿਲਕੁਲ ਛੋਟ ਲਾਤੀ ਹੈ ਕੰਪਨੀ ਨੇ।
ਟੀ ਡੀ ਐਂਡ ਡੀ।
ਕਹਿੰਦੇ ਮੇਲਾ ਲੁੱਟ ਲਓ, ਇਹ ਮੇਲਾ ਬਾਰ-ਬਾਰ ਨਹੀਂ ਆਉਣਾ।
ਤੁਸੀਂ ਕੁਆਲਿਟੀ ਦੇਖ ਸਕਦੇ ਹੋ।
ਲੁੱਟ ਲੈ ਮੌਜ ਬਹਾਰਾਂ ਸੱਜਣਾ, ਅੱਜ ਦਾ ਦਿਨ ਹੈ ਸੋਹਣਾ, ਮੇਲਾ ਜ਼ਿੰਦਗੀ ਦਾ ਬਾਰ-ਬਾਰ ਨਹੀਂ ਆਉਣਾ। ਸੋ ਬਿਲਕੁਲ ਕਿਸਾਨੀ ਮੇਲਾ ਜਿਹੜਾ ਦੋ ਹਜ਼ਾਰ ਚੌਵੀ ਦਾ, ਇਹ ਬਾਰ-ਬਾਰ ਨਹੀਂ ਲੱਭਣਾ। ਬਿਲਕੁਲ ਵੱਡੀਆਂ ਆਫਰਾਂ ਜਿਹੜੀਆਂ ਕੰਪਨੀ ਨੇ ਲਾਤੀਆਂ। ਕਿਸਾਨ ਭਰਾਵਾਂ ਲਈ ਆਟਾ ਚੱਕੀ ਬਿਲਕੁਲ ਫ੍ਰੀ ਆ। ਸੋਲਾਂ ਹਜ਼ਾਰ ਰੁਪਏ ਦੀ ਆਟਾ ਚੱਕੀ ਨਟਰਾਜ ਕੰਪਨੀ ਦੀ, ਉਹ ਬਿਲਕੁਲ ਕਿਸਾਨ ਭਰਾਵਾਂ ਲਈ ਫ੍ਰੀ ਕਰੀ ਹੋਈ ਤਾਂ ਕੰਪਨੀ ਜਿਹੜੀ ਆ ਉਹ ਤੁਹਾਨੂੰ ਡਿਸਕਾਊਂਟ ਦਊਗੀ ਨਾਲ ਤੋਹਫੇ ਦੇ ਤੌਰ ਤੇ।
ਇਹ ਵੀ ਪਿਆਰ ਦੇ ਨਾਲ ਹੁੰਦਾ ਤੁਸੀਂ ਸਾਡੇ ਨਾਲ ਆਓ ਤੇ ਸਾਡੀ ਮਸ਼ੀਨਾਂ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਓ। ਦਸ਼ਮੇਸ਼ ਗਰੁੱਪ ਆਫ ਮਲੇਰਕੋਟਲਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ। ਅਲੱਗ-ਅਲੱਗ ਮਸ਼ੀਨਰੀ ਬਣਾ ਕੇ ਦਿੱਤੀ ਹੈ, ਜਿਵੇਂ ਕਿ ਸੁਪਰ ਸੀਡਰ ਦੀ ਗੱਲ ਕਰੀਏ ਤਾਂ ਇਹਨੇ ਸੁਪਰ ਸੀਡਰ ਬਣਾਇਆ ਤਾਂ ਕਿਸਾਨਾਂ ਦੇ ਲਈ ਬਹੁਤ ਹੀ ਲਾਭਦਾਇਕ ਸਾਬਿਤ ਹੋਇਆ।
Jagjeet, ਆ ਤੁਹਾਨੂੰ ਦਿਖਾਉਣਾ Jagjeet ਨੇ ਕੀ ਕੀ ਬਣਾਇਆ, ਕੀ ਕੀ ਬਣਾਇਆ।
ਅੱਜ ਲੁਧਿਆਣਾ ਦੇ ਵਿੱਚ ਖੇਤੀਬਾੜੀ Agriculture ਦੇ ਵਿੱਚ ਇੱਕ ਹੋਰ ਨਵੀਂ ਮਸ਼ੀਨ ਦੀ ਅਸੀਂ ਲਾਂਚਿੰਗ ਕੀਤੀ ਹੈ। ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਮੌਜੂਦ ਨੇ ਅਤੇ ਆਉਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਵੀ ਕਰਦੇ ਹਾਂ, ਇੱਕ ਵਾਰ ਦਸ਼ਮੇਸ਼ ਗਰੁੱਪ ਆਫ ਮਲੇਰਕੋਟਲਾ ਦੇ ਸਟਾਲ ਤੇ ਆਓ।
ਇਹ Jagjeet ਦੇ ਤੂੜੀ ਵਾਲੇ ripper ਨੇ, ਅੱਡੋ ਅੱਡੀ ਮਾਡਲ।
ਮਿਟਾ ਦਿੱਤੇ, ਸੁੱਖਾਂ ਭਰਿਆ ਦਿਹਾੜਾ ਅੱਜ ਆਣ ਮਿਲਿਆ ਕਿ ਕਿਸਾਨ ਸੂਬੇ ਦੇ ਸਾਰੇ ਮਿਲਾ ਦਿੱਤੇ। ਅਸੀਂ ਪੰਜਾਬ
Jagjeet ਗਰੁੱਪ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ।
ਕਿਸਾਨ ਮੇਲੇ ਵਿੱਚ ਪਹੁੰਚੇ ਸਾਰੇ ਕਿਸਾਨ ਵੀਰਾਂ ਅਤੇ ਬੀਬੀਆਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਕਿਸਾਨ ਵੀਰਾਂ ਨੇ ਆਪਣੇ ਮਨ ਵਿੱਚ ਖੇਤੀ ਦੇ ਨਾਲ-ਨਾਲ ਸਹਾਇਕ ਧੰਦੇ।
ਬਣਾਉਣ ਅਤੇ ਖੇਤੀ ਕਿੱਤੇ ਨੂੰ ਸਿਖਰ ਤੱਕ ਪਹੁੰਚਾਉਣ ਦੀ ਆਸ ਨਾਲ ਯੂਨੀਵਰਸਿਟੀ ਦੇ ਵਿਹੜੇ ਵਿੱਚ ਸ਼ਿਰਕਤ ਕੀਤੀ ਹੈ, ਤਾਂ ਜੋ ਉਹ ਸਹਾਇਕ ਧੰਦੇ ਅਪਣਾ ਕੇ ਆਪਣੇ ਮੁਨਾਫੇ ਨੂੰ ਦੁੱਗਣਾ ਚੌਗੁਣਾ ਕਰ ਸਕਣ ਅਤੇ ਖੇਤੀਬਾੜੀ ਵਿੱਚ ਆਈ ਖੜੋਤ ਨੂੰ ਖਤਮ ਕਰ ਸਕਣ। ਕਿਸਾਨੋਂ ਕਿਰਤ ਮੁਨਾਫਾ ਹਿੱਸੇ ਆਵੇ, ਚੰਗਾ ਮੁਨਾਫਾ ਹਿੱਸੇ ਆਵੇ। ਕਿਸਾਨ ਭਰਾਵੋ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਆਪ ਨੂੰ ਇਹ ਅਪੀਲ ਕਰਦੀ ਹੈ ਕਿ ਖੇਤੀ ਆਮਦਨ ਵਧਾਉਣ ਲਈ ਕਿਸਾਨ ਭਰਾ ਖੇਤੀ ਸਹਾਇਕ ਧੰਦੇ ਜਿਵੇਂ ਕਿ ਖੁੰਬਾਂ ਦੀ ਕਾਸ਼ਤ, ਮਧੂਮੱਖੀ ਪਾਲਣ, ਡੇਅਰੀ, ਮੁਰਗੀ ਪਾਲਣ, ਸਬਜ਼ੀਆਂ ਅਪਣਾਉਣ ਅਤੇ ਅਤੇ ਸਰਬਪੱਖੀ ਪ੍ਰਬੰਧਨ ਦੀਆਂ
ਇਹ ਪਝੱਤਰ ਵਾਲਾ ਉਹ ਦਸ ਪਚਵੰਜਾ ਹੋਊਗਾ ਇਹ।
ਮੇਰੀ ਇੱਕ ਬੇਨਤੀ ਹੈ, ਹੁਣੇ ਹੁਣੇ ਗੱਲ ਮੇਰੇ ਨੋਟਿਸ 'ਚ ਆਈ ਹੈ, ਡੀਲਰ ਸਾਹਿਬਾਨ ਜਾਂ ਉਹਦਾ ਕੋਈ ਸਾਥੀ ਗੇਮ ਨਹੀਂ ਖੇਡ ਸਕਦਾ।
ਅਪਣਾ ਖਰਚਿਆਂ ਨੂੰ ਘਟਾਇਆ ਜਾਵੇ। ਵੱਧਦੀ ਆਬਾਦੀ ਦੀਆਂ ਅਨਾਜ ਲੋੜਾਂ ਪੂਰੀਆਂ ਕਰਨ ਦੇ ਨਾਲ ਨਾਲ ਆਉਣ ਵਾਲੀਆਂ ਪੀੜ੍ਹੀਆਂ ਲਈ ਸਿਹਤਮੰਦ ਜ਼ਮੀਨ, ਪੀਣ ਯੋਗ ਪਾਣੀ ਅਤੇ ਸਾਹ ਲੈਣ ਯੋਗ ਵਾਤਾਵਰਣ ਬਚਾ ਕੇ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ।
ਉਹ ਜਿਹੜਾ ਕਿਸਾਨ ਬੁੱਕ ਕਰਾ ਰਿਹਾ ਹੈ, ਉਹਦੇ ਨਾਂ ਤੇ ਆ, ਉਹੀ ਗੇਮ ਖੇਡ ਸਕਦਾ ਜੀ। ਕੋਈ ਇੱਥੇ ਰੌਲਾ ਪੈਣ ਵਾਲੀ ਗੱਲ ਨਾ ਹੋਵੇ, ਕੋਈ ਕੋਈ ਡੀਲਰ ਸਾਹਿਬਾਨ ਆਪ ਗੇਮ ਨਹੀਂ ਖੇਡੂਗਾ।
ਸਮਾਂ ਆ ਗਿਆ ਹੈ ਕਿ ਅਸੀਂ ਨਿੱਜੀ ਸਵਾਰਥਾਂ ਨੂੰ ਛੱਡ ਕੇ ਆਪਣੇ ਪੰਜਾਬ ਦੇ ਭਵਿੱਖ ਨੂੰ
ਜਿਹਨੇ ਜਿਹਨੇ ਖੇਡਣ ਦੀ ਕੋਸ਼ਿਸ਼ ਕੀਤੀ, ਰੱਦ ਕਰੋ, ਦੁਬਾਰਾ ਤੋਂ ਖਿਡਾਓ। ਜੇ ਕਿਸਾਨ ਹਾਜ਼ਰ ਹੈ ਠੀਕ ਹੈ, ਅਦਰਵਾਈਜ਼ ਬੁਕਿੰਗ ਕਰਾਂਗੇ। ਟ੍ਰਾਂਸਪੇਰੈਂਸੀ ਚਾਹੀਦੀ ਹੈ ਪੂਰੀ।
ਤੁਸੀਂ ਰਹੇ ਹੋ Jagjeet ਦੀਆਂ ਮਸ਼ੀਨਾਂ। ਇਹ ਨੇ ਪਰਾਲੀ ਦੀਆਂ ਗੰਢਾਂ ਬਣਾਉਣ ਵਾਲੀਆਂ ਮਸ਼ੀਨਾਂ। ਤੁਸੀਂ ਦੇਖ ਰਹੇ ਹੋ Jagjeet ਦੀਆਂ ਪਰਾਲੀ ਦੀਆਂ ਗੰਢਾਂ ਬਣਾਉਣ ਵਾਲੀਆਂ ਮਸ਼ੀਨਾਂ। ਦੇਖੋ ਕਿੰਨਾ ਹੈਵੀ ਹੈ।
ਤੌਰ ਤੇ ਜੁੜ ਕੇ ਭਰਪੂਰ ਜਾਣਕਾਰੀ ਦਾ ਆਨੰਦ ਲੈ ਸਕਦੇ ਹੋ। ਯੂਨੀਵਰਸਿਟੀ ਵੱਲੋਂ ਹਫ਼ਤੇ ਦੇ ਹਰ ਬੁੱਧਵਾਰ ਖੇਤੀ ਸੰਦੇਸ਼ ਨਾਂ ਦਾ ਡਿਜੀਟਲ ਅਖਬਾਰ ਜਾਰੀ ਕੀਤਾ।
ਇਹ Jagjeet ਵਾਲਿਆਂ ਨੇ ਥ੍ਰੈਸ਼ਰ ਤਿਆਰ ਕਰਤਾ, ਪੈਡੀ। ਆਲੂ ਪੱਟਣ ਵਾਲੀ ਮਸ਼ੀਨ।
ਸੌ ਸੱਤ ਬਿਆਸੀ ਅੱਠ ਸੌ ਅੱਸੀ ਸਤਵੰਜਾ ਸੱਤ ਸੌ ਸੱਤ ਤੇ ਸਿਰਫ ਇੱਕ ਮਿਸਡ ਕਾਲ ਦੇਣ ਦੀ ਲੋੜ ਹੈ। ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਵੱਖ-ਵੱਖ ਮਾਧਿਅਮ ਜਿਵੇਂ ਕਿ P A U Website, Facebook, Twitter, P A U Kisan app, Instagram ਅਤੇ YouTube channel ਤੇ ਲਾਈਵ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ। ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਯੂਨੀਵਰਸਿਟੀ ਦੇ ਵੱਖ-ਵੱਖ ਵਿਭਾਗਾਂ ਵੱਲੋਂ।
ਆ ਇੱਕ ਸਰਦਾਰ ਮੁੰਡਾ ਇੱਕ ਪੰਜਾਬੀ ਪਹਿਰਾਵੇ ਦੇ ਵਿੱਚ ਆਇਆ, ਦੇਖੋ ਕਿੰਨਾ ਸੋਹਣਾ ਲੱਗਦਾ। ਤੁਹਾਨੂੰ ਦਿਖਾਈਆਂ ਸੀ Jagjeet ਨੇ ਜੋ ਮਸ਼ੀਨਾਂ ਆਪਣੀ ਫੈਕਟਰੀ ਦੇ ਵਿੱਚ ਤਿਆਰ ਕੀਤੀਆਂ ਉਹ ਸਾਰੀਆਂ। ripper ਬ੍ਰੈਂਡਰ। ਆਪਾਂ ਤੁਹਾਨੂੰ ਦਿਖਾਉਣਾ ਹੈ ਸ਼ਕਤੀਮਾਨ ਦੀਆਂ ਮਸ਼ੀਨਰੀ, ਸ਼ਕਤੀਮਾਨ ਮਸ਼ੀਨਰੀ। ਦੇਖੋ ਕਿੱਡੀਆਂ ਕਿੱਡੀਆਂ ਮਸ਼ੀਨਾਂ ਬਣਾਈਆਂ ਨੇ ਇਹਨਾਂ ਨੇ। ਦੇਖ ਸਕਦੇ ਹੋ ਤੁਸੀਂ ਕਿੱਡੀ ਵੱਡੀ ਮਸ਼ੀਨ ਬਣਾਈ ਆ, ਸ਼ਕਤੀਮਾਨ ਸੈਂਤੀ ਸੈਂਤੀ। ਤੁਸੀਂ ਸਲਾਈਸਰ ਵੀ ਦੇਖ ਸਕਦੇ ਹੋ ਕਿੱਡਾ ਹੈਵੀ ਬਣਾਇਆ।
ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ। Shaktimaan,
ਪਾਸ ਹੋਊਗੀ ਜੀ ਉਹਨਾਂ ਉਹਨਾਂ ਡਾਕੂਮੈਂਟ 'ਚ ਪਾਸ ਜ਼ਰੂਰ ਹੋਊ।
ਨਹੀਂ ਭਾਜੀ, ਇਹ ਲਾਂਚਿੰਗ ਆਪਣੀ ਚੱਲਦੇ ਆ, ਮੈਂ ਮੋਗੇ ਚੱਲਦਾ ਵਾ, ਸਮਰਾਲੇ ਚੱਲਦੇ ਪਏ ਆ ਦੋ ਹਜ਼ਾਰ ਅਠਾਰਾਂ ਦੇ। ਉਸ ਤੋਂ ਬਾਅਦ ਥੋੜੇ ਬੰਦ ਹੋ ਗਏ ਸੀ। ਠੀਕ ਹੈ, ਐਤਕੀ ਫਿਰ ਤੋਂ ਦੁਬਾਰਾ ਦੋ ਨਿਕਲੇ ਹੋਏ ਛੇ ਬਣੇ। ਠੀਕ ਹੈ, ਠੀਕ ਆ। ਔਕਰ ਦੀ ਇੱਕ ਸਪੀਡ ਆ ਚੌਂਤੀ ਹਜ਼ਾਰ ਰੁਪਏ ਦਾ ਭਾਈ। ਠੀਕ ਹੈ ਜੀ। ਤੇ ਜਿਹੜਾ ਰਨਿੰਗ ਆ ਇੱਕ ਸੌ ਸੱਤਰ ਤੋਂ ਵੀ ਐਂਗਲ ਚਾਰ ਮੋਡ ਆਮ ਤਿੰਨ ਆਉਂਦੇ ਆ, ਦੋ ਆਉਂਦੇ ਆ, ਗੇਅਰ ਬਾਕਸ ਆਇਲ ਲਿਕੁਇਡ ਆਇਆ।
Sarpi pump,
ਤੁਸੀਂ ਲੈ ਲਓ ਮੇਰਾ ਨੰਬਰ, ਤੁਸੀਂ ਮੈਨੂੰ ਲੋਕੇਸ਼ਨ ਸੈਂਡ ਕਰ ਦਿਓ।
jagi ਸੱਤ ਸੌ ਇਕਹੱਤਰ। ਦਸ ਬਾਈ ਦਸ ਦੀਆਂ ਇੱਕ ਲੱਖ ਪੰਤਾਲੀ ਹਜ਼ਾਰ, ਪੰਜ ਹਜ਼ਾਰ ਦੀ ਛੋਟ।
ਫਿਰ ਤਾਂ ਉੱਥੇ ਜਾ ਕੇ ਉਹਨਾਂ ਨੂੰ ਦੇਖੇ ਆ ਜੰਡੂ ਵਾਲਿਆਂ ਦੇ ਹੋਣੀਆਂ ਜਿਹੜੇ ਹੁੰਦੇ ਉਹਨੇ
ਚੱਕ ਲਈ ਆਪਾਂ ਸਮਾਨ।
ਬਾਰਾਂ ਡਿਸਕਾਂ ਹੈਰੋਂ, ਇੱਕ ਲੱਖ ਪਚਾਸੀ ਹਜ਼ਾਰ ਕੀਮਤ ਆ। ਬਾਰਾਂ ਹੈਰੋਂ ਵਾਲੀ ਬੈਕ ਸਾਈਡ ਤੇ ਨੇ, ਉਹਨਾਂ ਦੀ ਕੀਮਤ ਆ ਗਈ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਨਹੀਂ ਵੀਰੇ, ਆਪਣਾ ਨਹੀਂ, ਉਹ ਬੈਠੇ ਹੋਣਗੇ ਮੁੰਡੇ ਉੱਥੇ। ਇੱਧਰ ਬਾਰਾਂ ਹਾਈਡਰਕ ਤਵੀਆਂ ਦਿਖਾਉਣੇ ਤੁਹਾਨੂੰ, ਬਾਰਾਂ ਨੇ ਇਹ, ਇਹਨਾਂ ਦੀ ਕੀਮਤ ਆ ਤਿੰਨ ਲੱਖ ਸੱਠ ਹਜ਼ਾਰ ਰੁਪਈਆ। ਇਹ ਪੂਰੀਆਂ ਤਵੀਆਂ ਹਾਈਡ੍ਰੋਲਿਕ ਨੇ, ਜਿਸ ਮੇਰੇ ਵੀਰ ਨੇ ਲੈਣੀਆਂ ਨੇ। jagi ਦਾ ਸਟਾਰ ripper ਜੂਸੀ ਵਾਇਰਿੰਗ ਵਾਲਾ, ਜਿਹਦੀ ਕੀਮਤ ਆ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ।